ਸਮਰਾਲੇ ਦੇ ਵਿੱਚ ਅੱਜ ਕਾਂਗਰਸ ਕਾਂਗਰਸ ਹੋ ਗਈ, ਰਾਜਾ ਰਾਜਾ ਹੋ ਗਈ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਰਾਜਾ ਜੀ ਕਹਿ ਰਹੇ ਨੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣਗੇ, ਤੇ ਸਾਡੇ ਹਿਸਾਬ ਨਾਲ ਤਾਂ ਜ਼ਰੂਰ ਜਿੱਤਣਗੇ, ਕਿਉਂਕਿ ਕਾਂਗਰਸ ਦਾ ਕਾਫੀ ਬੈਕਅਪ ਹੋ ਚੁੱਕਿਆ। ਪਹਿਲਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਹੋਇਆ, ਆਮ ਆਦਮੀ ਪਾਰਟੀ ਨੂੰ ਹਰੇਕ ਨੇ ਹੀ ਪਸੰਦ ਕੀਤਾ, ਪਰ ਅੱਜ ਹਰੇਕ ਬੰਦਾ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਚੁੱਕਿਆ। ਤੁਸੀਂ ਦੇਖੋ ਵੀ ਸਿੱਧੂ ਮੂਸੇਵਾਲਾ ਸਾਹਿਬ ਦਾ ਕਤਲ ਹੋ ਗਿਆ, ਕੋਈ ਸੁਣਵਾਈ ਨਹੀਂ। ਆਪਣੇ ਕਬੱਡੀ ਖਿਡਾਰੀ ਸੀਗਾ ਅੰਬਲ ਸੰਦੀਪ, ਉਹਦਾ ਹੀ ਕੋਈ ਸੁਣਵਾਈ ਨਹੀਂ ਹੋਈ। ਹੁਣ ਭਾਨਾ ਸਿੱਧੂ ਚੱਕ ਕੇ ਅੰਦਰ ਦੇ ਦਿੱਤਾ ਜੀ, ਪਰਿਵਾਰ ਤੇ ਪਰਚੇ ਕਰਤੇ, ਹਰੇਕ ਬੰਦੇ ਦੇ ਪਰਚੇ ਹੋ ਰਹੇ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਹੁਣ ਕੱਲ੍ਹ ਜਿਹੜਾ ਤੁਸੀਂ ਗੱਲ ਕਰਦੇ ਹੋ ਖੰਨੇ ਇਕੱਠ ਹੋਇਆ, ਉਹ ਤਾਂ ਸਿਰਫ ਇੱਕ ਵਿਚਾਰੀਆਂ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਤੇ ਨਰੇਗਾ ਵਾਲੀਆਂ ਹੀ ਸੀਗੀਆਂ।
ਸਾਡੇ ਮਾਛੀਵਾੜੇ ਤੋਂ ਡਰਾਈਵਰਾਂ ਨੇ ਵੀਡੀਓ ਪਾਈ ਸੀ ਵੀ ਅਸੀਂ ਪੰਜ ਬੱਸਾਂ ਲੈ ਖੜੇ ਹਾਂ, ਸਾਡੇ ਕੋਈ ਸਵਾਰੀ ਬਹਿ ਨਹੀਂ ਰਹੀ, ਨਾ ਹੀ ਕੋਈ ਸਾਨੂੰ ਸਾਡੇ ਲੈਟਰ ਤੇ ਸਾਈਨ ਕਰ ਰਿਹਾ। ਅਸੀਂ ਪਿੰਡਾਂ ਦੇ ਰਹਿਣ ਵਾਲੇ ਹਾਂ, ਸਾਨੂੰ ਪਤਾ ਜਿਹੜਾ ਮਨਰੇਗਾ ਦਾ ਸੈਕਟਰੀ ਆ ਉਹਨਾਂ ਨੂੰ ਕੱਲ੍ਹ ਮਜਬੂਰ ਕੀਤਾ ਗਿਆ, ਬੀਡੀਪੀ ਨੂੰ ਮਜਬੂਰ ਕੀਤਾ ਗਿਆ। ਅੱਜ ਕੋਈ ਹੈਗਾ? ਅੱਜ ਆਪਣੀ ਮਰਜ਼ੀ ਨਾਲ ਆਏ ਸਾਰੇ। ਅਸੀਂ ਪਿੰਡਾਂ 'ਚ ਆਏ, ਉਹਨਾਂ ਨੂੰ ਦੱਸਿਆ ਵੀ ਜਾਣਾ ਕਿਸੇ ਨੇ, ਕਹਿੰਦੇ ਹਾਂ ਜੀ। ਭਰ ਭਰ ਗੱਡੀਆਂ ਆਪੋ ਆਪਣੀਆਂ ਕਾਰਾਂ ਤੇ ਆਏ ਨੇ ਸਾਰੇ।
ਪਰ ਲੋਕ ਇਹ ਕਹਿ ਰਹੇ ਨੇ, ਜਿਵੇਂ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਹੋਰ ਜਿੰਨੇ ਪਹੁੰਚੇ ਨੇ, ਉਹ ਇਹ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋ ਗਈ।
ਉਹ ਤਾਂ ਗਲਤੀ ਹੁਣ ਆਪੇ ਮੰਨਦੇ ਆ ਅਸੀਂ।
ਹੁਣ ਵੜਿੰਗ ਸਾਹਿਬ ਤੋਂ ਕੀ ਉਮੀਦ ਹੈ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਬਦਲਾਅ ਕਰੇਗੀ, ਉਹ ਕਹਿੰਦੇ ਇਹ ਤਾਂ ਕਾਂਗਰਸ ਨੇ ਤਾਂ ਕੰਡੇ ਬੀਜੇ ਹੋਏ ਆ, ਕਾਂਗਰਸ ਨੇ ਤਾਂ ਗਾਲਾਂ ਕੱਢਣ ਲੱਗ ਜਾਂਦੇ, ਕਹਿੰਦੇ ਹੋਰ ਕੋਈ ਕੰਮ ਹੀ ਹੈ ਨਹੀਂ, ਕਹਿੰਦੇ ਡਿਬੇਟ ਰੱਖੀ, ਕਹਿੰਦੇ ਉੱਥੇ ਆਏ ਨਹੀਂ ਕਹਿੰਦੇ।
ਤੁਸੀਂ ਕੋਈ ਵੀ ਦੇਖ ਲਓ, ਜਿਹਨੇ ਪਿੰਡ 'ਚ ਚੋਣ ਲੜਨੀ ਹੈ, ਜੋ ਕੋਈ ਨਵਾਂ ਸਰਪੰਚ ਖੜਾ ਹੋਏਗਾ, ਉਹ ਕਹੇਗਾ ਪਹਿਲੇ ਸਰਪੰਚ ਨੇ ਕੁਛ ਨਹੀਂ ਕੀਤਾ, ਮੈਂ ਤੁਹਾਨੂੰ ਕਰਕੇ ਦਿਖਾਵਾਂਗਾ। ਇਹ ਪਤਾ ਨਹੀਂ Bhagwant Mann ਕੀ ਕਰ ਦੇਗਾ। ਜਿੱਦਾਂ ਸਟੇਜ ਤੇ ਆਪਣੇ ਚੁਟਕਲੇ ਸੁਣਾ ਜਾਂਦਾ ਸੀ ਨਾ, ਇਹਨਾਂ ਕਿਹਾ ਵੀ ਸ਼ਾਇਦ ਉਹਦਾ ਕੰਮ ਵੀ ਕਰੇਗਾ, ਪਰ ਉਹਦੇ ਚੁਟਕਲੇ ਹੀ ਰਹਿ ਗਏ।
ਅੱਛਾ, ਸਮਰਾਲੇ ਦੇ ਵਿੱਚ ਅੱਜ ਕਾਂਗਰਸ ਕਾਂਗਰਸ ਹੋ ਗਈ, ਰਾਜਾ ਰਾਜਾ ਹੋ ਗਈ। ਇੱਕ ਵਾਰ ਤਸਵੀਰ ਸਾਂਝੀ ਕਰ ਦਵਾਂ ਕਿ ਕਿਵੇਂ ਪੰਡਾਲ ਸਜਿਆ ਪਿਆ ਹੈ, ਤਾਂ ਲੋਕ ਖੜੇ ਹੋਏ ਨੇ, ਦੂਰ ਦਰਾਡੇ ਤੋਂ ਪਹੁੰਚੇ ਹੋਏ ਨੇ। ਅਸੀਂ ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ, ਕੋਈ ਪੰਚ ਹੈ, ਕੋਈ ਸਰਪੰਚ ਹੈ, ਇਹ ਵਰਕਰ ਨੇ। ਵਰਕਰ ਸੰਮੇਲਨ ਜਿਹੜਾ ਹੈ ਉਹ ਸਮਰਾਲੇ ਦੇ ਵਿੱਚ ਹੋ ਰਿਹਾ। ਅਸੀਂ ਗੱਲਬਾਤ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਕੋਈ?
ਠੀਕ ਠਾਕ ਹੈ ਜੀ।
ਕਿੱਥੋਂ ਆਏ ਹੋ ਅੰਕਲ ਜੀ?
ਮਾਛੀਵਾੜਾ ਤੋਂ।
ਮਾਛੀਵਾੜਾ ਸਾਹਿਬ ਤੋਂ।
ਹਾਂਜੀ,
ਕੀ ਲੱਗ ਰਿਹਾ ਰਾਜਾ ਸਾਹਿਬ ਦੀ ਭਾਸ਼ਣ ਸੁਣ ਰਹੇ ਹੋ, ਕੀ ਦਿਖ ਰਿਹਾ ਇਹਨਾਂ ਦੇ ਚਿਹਰੇ 'ਚੋਂ?
ਬਹੁਤ ਵਧੀਆ। ਹਾਂਜੀ ਹਾਂਜੀ, ਠੀਕ ਠਾਕ ਹੈ ਜੀ।
ਵਧੀਆ ਹੈ, ਬਦਲਾਅ ਆਏਗਾ ਕੁਛ?
ਹੂੰ। ਹਾਂਜੀ ਹਾਂਜੀ।
ਕੀ ਉਮੀਦ ਹੈ ਰਾਜਾ ਸਾਹਿਬ ਤੋਂ?
ਰਾਜਾ ਸਾਹਿਬ ਬਣੂਗਾ ਜੀ ਐਤਕੀ।
ਬਣਨਗੇ?
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਤਿਆਰੀ ਹੈ?
ਸਤਿ ਸ਼੍ਰੀ ਅਕਾਲ ਜੀ।
ਰਾਜਾ ਸਾਹਿਬ ਜਿਵੇਂ ਭਾਸ਼ਣ ਦੇ ਰਹੇ ਨੇ, ਕਾਂਗਰਸ ਭਾਸ਼ਣ ਦੇ ਰਹੀ ਹੈ, ਸਾਰੇ ਇੱਥੇ ਲੀਡਰ ਬੈਠੇ ਹੋਏ ਨੇ, ਕੀ ਲੱਗ ਰਿਹਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ?
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਰਾਜਾ ਜੀ ਕਹਿ ਰਹੇ ਨੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣਗੇ, ਤੇ ਸਾਡੇ ਹਿਸਾਬ ਨਾਲ ਤਾਂ ਜ਼ਰੂਰ ਜਿੱਤਣਗੇ, ਕਿਉਂਕਿ ਕਾਂਗਰਸ ਦਾ ਕਾਫੀ ਬੈਕਅਪ ਹੋ ਚੁੱਕਿਆ।
ਤੇ ਪਹਿਲਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਹੋਇਆ, ਆਮ ਆਦਮੀ ਪਾਰਟੀ ਨੂੰ ਹਰੇਕ ਨੇ ਹੀ ਪਸੰਦ ਕੀਤਾ, ਪਰ ਅੱਜ ਹਰੇਕ ਬੰਦਾ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਚੁੱਕਿਆ ਤੇ ਹੁਣ ਕਾਂਗਰਸ ਬੈਕਅਪ ਕਰ ਚੁੱਕੀ ਹੈ, ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂਗੀ।
ਹੂੰ ਬਈ ਕਾਰਨ ਕੀ ਲੱਗਦਾ ਇਹਦੇ 'ਚ ਮੂੰਹ ਮੁੜ ਗਿਆ ਆਮ ਆਦਮੀ ਪਾਰਟੀ? ਹੋਏ ਤਾਂ ਦੋ ਸਾਲ ਹੀ ਹੋਏ ਨੇ। ਇੱਥੇ ਖੰਨੇ ਦੇ ਵਿੱਚ ਹੀ ਉਹ ਵੱਡਾ ਇਕੱਠ ਕਰਕੇ ਗਏ ਨੇ, ਰੈਲੀ ਕਰਕੇ ਗਏ ਬੀਤੇ ਦਿਨੇ, ਹੁਣ ਉਦਘਾਟਨ ਕਰ ਰਹੇ ਨੇ ਅੱਜ ਥਰਮਲ ਪਲਾਂਟ ਦਾ। ਕਿਉਂ ਮੂੰਹ ਮੁੜ ਗਿਆ ਇਸ ਜਾਂ?
ਉਹ ਮੂੰਹ ਤਾਂ ਇਸ ਕਰਕੇ ਮੋੜਿਆ, ਜਿਵੇਂ ਤੁਸੀਂ ਦੇਖੋ ਵੀ ਸਿੱਧੂ ਮੂਸੇਵਾਲਾ ਸਾਹਿਬ ਦਾ ਕਤਲ ਹੋ ਗਿਆ, ਕੋਈ ਸੁਣਵਾਈ ਨਹੀਂ। ਆਪਣੇ ਕਬੱਡੀ ਖਿਡਾਰੀ ਸੀਗਾ ਅੰਬਲ ਸੰਦੀਪ, ਉਹਦਾ ਹੀ ਕੋਈ ਸੁਣਵਾਈ ਨਹੀਂ ਹੋਈ।
ਨੰਗਲ ਸੰਦੀਪ ਅੰਕਲ।
ਹੁਣ ਭਾਨਾ ਸਿੱਧੂ ਚੱਕ ਕੇ ਅੰਦਰ ਦੇ ਦਿੱਤਾ ਜੀ, ਪਰਿਵਾਰ ਤੇ ਪਰਚੇ ਕਰਤੇ, ਹਰੇਕ ਬੰਦੇ ਦੇ ਪਰਚੇ ਹੋ ਰਹੇ ਆ, ਕੋਈ ਸੁਣਵਾਈ ਨਹੀਂ ਹੋ ਰਹੀ, ਲੋਕ ਖਿਲਾਫ ਨੇ, ਕੋਈ ਕੰਮ ਨਹੀਂ ਹੋ ਰਹੇ।
ਹੂੰ ਹੂੰ ਹੂੰ
ਹੁਣ ਕੱਲ੍ਹ ਜਿਹੜਾ ਤੁਸੀਂ ਗੱਲ ਕਰਦੇ ਹੋ ਖੰਨੇ ਇਕੱਠ ਹੋਇਆ, ਉਹ ਤਾਂ ਸਿਰਫ ਇੱਕ ਵਿਚਾਰੀਆਂ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਤੇ ਨਰੇਗਾ ਵਾਲੀਆਂ ਹੀ ਸੀਗੀਆਂ, ਕੋਈ ਉੱਦਾਂ ਦੀ ਗੱਲ ਨਹੀਂ, ਸਾਰੇ ਆਂਗਣਵਾੜੀ ਵਰਕਰ, ਸਕੂਲ ਟੀਚਰ ਸਾਰੇ।
ਹੂੰ ਅੱਛਾ ਅੱਛਾ, ਇਹ ਇਹ ਕਿਵੇਂ, ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਉਹਨਾਂ ਨੂੰ ਫਿਰ ਕਿਵੇਂ ਲਿਆਏ? ਕੋਈ ਦਬਦਬਾ ਲੈ ਨਾਲ ਲੈ ਕੇ ਆਏ ਨੇ?
ਸਾਨੂੰ ਪਤਾ ਪਿੰਡਾਂ 'ਚੋਂ ਹੀ ਆਈਆਂ ਉਹ, ਸਾਨੂੰ ਪਤਾ ਹੀ ਆ ਵੀ ਕਿਵੇਂ ਆਈਆਂ ਕਿਵੇਂ ਨਹੀਂ ਆਈਆਂ।
ਅੱਛਾ ਅੱਛਾ
ਤੇ ਮੁਲਾਜ਼ਮਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਸੈਕਟਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਪਿੰਡਾਂ ਦੇ ਵਿੱਚ ਵੀ ਤੁਸੀਂ ਲੈ ਕੇ ਆਉਣਾ ਇਹਨਾਂ ਨੂੰ, ਇਸ ਤਰ੍ਹਾਂ ਆਈਆਂ।
ਅੱਛਾ, ਹੂੰ ਅਜਿਹਾ ਕਾਰਨ ਕਿਉਂ ਫਿਰ? ਉਹ ਤਾਂ ਕਹਿ ਰਹੇ ਸੀਗੇ, ਕਹਿੰਦੇ ਕਹਿੰਦੇ ਲੋਕ ਸਾਡੇ ਨਾਲ ਖੜੇ ਹੋਏ ਨੇ, ਤੁਸੀਂ ਕਹਿੰਦੇ ਬਣਾਉਣ ਵਾਲੇ ਮੁੱਖ ਮੰਤਰੀ ਸਾਹਿਬ ਆਪ ਕਹਿ ਰਹੇ ਸੀ।
ਮੈਂ ਤਾਂ ਕਹਿੰਦਾ ਜੀ ਆਹ ਸਮਾਂ ਆਉਣ ਦਿਓ, ਤੁਸੀਂ ਇਲੈਕਸ਼ਨ ਆਉਣ ਦਿਓ ਐਮਪੀ ਦੀ, ਪਤਾ ਲੱਗ ਜਾਣਾ ਵੀ ਕਿੰਨੀ ਕੁ ਜਨਤਾ ਉਹਨਾਂ ਦੇ ਨਾਲ ਖੜੀ ਹੈ।
ਹੂੰ ਮਤਲਬ ਪਤਾ ਲੱਗ ਜਾਏਗਾ।
ਹਾਂਜੀ,
ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਇੱਧਰ ਵੀ ਚੜ੍ਹਦੀ ਕਲਾ ਹੈਗੀ ਕਾਂਗਰਸ ਦੀ।
ਤੁਸੀਂ ਦੇਖ ਰਹੇ ਹੋ ਸਾਹਮਣੇ ਚੜ੍ਹਦੀ ਕਲਾ, ਇਕੱਠ ਤੇ ਠਾਠਾ ਮਾਰਦਾ।
ਕੀ ਇਕੱਠ ਇਕੱਠ ਕੀ ਕਹਿ ਰਿਹਾ? ਹੂੰ ਠਾਠਾਂ ਦਾ ਕੱਲ ਕਹਿੰਦੇ Bhagwant Mann ਸਾਹਿਬ ਦਾ ਵੀ ਮਾਰਦਾ ਸੀ।
ਉਹ ਮੈਂ ਤੁਹਾਨੂੰ ਵੀਡੀਓ ਲੱਗਾ ਸੀ ਦਿਖਾਉਣ ਕੱਢ ਕੇ, ਜੋ ਡਰਾਈਵਰ ਪਾ ਰਹੇ ਸੀ ਕਿ ਡਰਾਈਵਰ ਖਾਲੀ ਸੀ, ਤੇ ਮੈਂ ਲੱਭਣੀ ਪੈਣੀ ਹੁਣ ਨਾ ਮੋਬਾਈਲ 'ਚ।
ਦਿਖਾ ਦਿਓ ਕਿਹੜੀ ਕੀ ਵੀਡੀਓ ਦਿਖਾਓਗੇ, ਦਿਖਾਇਓ ਕੀ ਕੀ ਹੈ। ਅੱਛਾ, ਕੀ ਕੀ ਹੈ ਅਜਿਹੀ ਵੀਡੀਓ ਆ?
ਹਾਂ, ਸਾਡੇ ਮਾਛੀਵਾੜੇ ਤੋਂ ਡਰਾਈਵਰਾਂ ਨੇ ਵੀਡੀਓ ਪਾਈ ਸੀ ਵੀ ਅਸੀਂ ਪੰਜ ਬੱਸਾਂ ਲੈ ਖੜੇ ਹਾਂ, ਸਾਡੇ ਕੋਈ ਸਵਾਰੀ ਬਹਿ ਨਹੀਂ ਰਹੀ, ਨਾ ਹੀ ਕੋਈ ਸਾਨੂੰ ਸਾਡੇ ਲੈਟਰ ਤੇ ਸਾਈਨ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪੇਮੈਂਟ ਤਾਂ ਹੀ ਮਿਲਣੀ, ਉਹ ਵੀ ਸਰਕਾਰੀ ਪੰਜਾਬ ਰੋਡਵੇਜ਼ ਦੀਆਂ ਬੱਸਾਂ।
ਹੂੰ ਹੂੰ ਅੱਛਾ,
ਬੱਸ ਨੂੰ ਪਿੱਕ ਵੀ ਨਹੀਂ ਕੀਤਾ ਵੀ ਆ ਤੁਸੀਂ
ਹੂੰ
ਅੱਜ ਤੁਸੀਂ ਦੇਖਿਆ ਕੋਈ ਸਰਕਾਰੀ ਬੱਸ ਹੈ?
ਨਹੀਂ, ਪ੍ਰਾਈਵੇਟਾਂ ਦੇਖ ਰਹੀਆਂ ਨੇ।
ਸਾਰੇ ਪ੍ਰਾਈਵੇਟ ਹੈ ਨਾ, ਸਭ ਕਾਰਾਂ, ਸਭ ਆਪੋ ਆਪਣੇ ਬੰਦੋਬਸਤ ਤੇ ਆਏ ਆ।
ਜੀ ਜੀ। ਹੂੰ
ਇਹਨਾਂ ਨੇ ਕਿਹਨੂੰ ਇਹ ਤਾਂ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਗੱਡੀ ਦਿੰਦੇ ਹਾਂ, ਤੁਸੀਂ ਇੱਥੇ ਆ ਜਾਓ।
ਹੂੰ
ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਸਾਨੂੰ ਪਤਾ ਜਿਹੜਾ ਨਰੇਗਾ ਦਾ ਸੈਕਟਰੀ ਆ ਉਹਨਾਂ ਨੂੰ ਕੱਲ੍ਹ ਮਜਬੂਰ ਕੀਤਾ ਗਿਆ, ਬੀਡੀਪੀ ਨੂੰ ਮਜਬੂਰ ਕੀਤਾ ਗਿਆ ਵੀ ਇਹ ਇੰਨੇ ਤੁਸੀਂ ਗੱਡੀਆਂ ਭਰ ਕੇ ਲੈ ਕੇ ਆਉਣੀਆਂ ਆਉਣੀਆਂ ਨੇ।
ਹੂੰ ਹੂੰ ਮਤਲਬ ਦਬਦਬਾ ਬਣ ਰਿਹਾ ਸੀਗਾ ਪੂਰਾ।
ਇਹ ਉਹ ਤਾਂ ਤੁਹਾਨੂੰ ਪਤਾ ਉਹਦੀ ਸਰਕਾਰ ਦਾ ਦਬਦਬਾ ਹੈ ਹੀ ਸੀ।
ਹੂੰ
ਅੱਜ ਇਸ ਤਰ੍ਹਾਂ ਦਾ ਕੁਛ ਨਹੀਂ ਕੋਈ ਮੁਲਾਜ਼ਮ।
ਅੱਜ ਕੋਈ ਹੈਗਾ? ਅੱਜ ਆਪਣੀ ਮਰਜ਼ੀ ਨਾਲ ਆਏ ਸਾਰੇ।
ਹੂੰ
ਅਸੀਂ ਪਿੰਡਾਂ 'ਚ ਆਏ, ਉਹਨਾਂ ਨੂੰ ਦੱਸਿਆ ਵੀ ਜਾਣਾ ਕਿਸੇ ਨੇ, ਕਹਿੰਦੇ ਹਾਂ ਜੀ, ਭਰ ਭਰ ਗੱਡੀਆਂ ਆਪੋ ਆਪਣੀਆਂ ਕਾਰਾਂ ਤੇ ਆਏ ਨੇ ਸਾਰੇ।
ਹੂੰ ਮਤਲਬ ਲੋਕ ਇਹ ਕਹਿ ਰਹੇ ਨੇ, ਜਿਵੇਂ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਹੋਰ ਜਿੰਨੇ ਪਹੁੰਚੇ ਨੇ, ਉਹ ਇਹ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋ ਗਈ।
ਉਹ ਤਾਂ ਗਲਤੀ ਹੁਣ ਆਪੇ ਮੰਨਦੇ ਆ ਅਸੀਂ।
ਹੂੰ
ਪਬਲਿਕ ਮੰਨ ਰਹੀ ਏ ਵੀ ਅਸੀਂ ਜਿਹੜਾ ਬਦਲਾਅ ਚਾਹੁੰਦੇ ਉਹ ਬਦਲਾਅ ਆਇਆ ਨਹੀਂ।
ਹੂੰ ਹੂੰ
ਉਹ ਕਹਿੰਦੇ ਵੀ ਪਹਿਲੀਆਂ ਸਰਕਾਰਾਂ ਚੰਗੀਆਂ ਇਸ ਦੇ ਨਾਲ। ਤੇ
ਹੁਣ ਵੜਿੰਗ ਸਾਹਿਬ ਤੋਂ ਕੀ ਉਮੀਦ ਹੈ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਬਦਲਾਅ ਕਰੇਗੀ, ਉਹ ਕਹਿੰਦੇ ਇਹ ਤਾਂ ਕਾਂਗਰਸ ਨੇ ਤਾਂ ਕੰਡੇ ਬੀਜੇ ਹੋਏ ਆ, ਕਾਂਗਰਸ ਤਾਂ ਗਾਲਾਂ ਕੱਢਣ ਲੱਗ ਜਾਂਦੇ, ਕਹਿੰਦੇ ਹੋਰ ਕੋਈ ਕੰਮ ਹੀ ਹੈ ਨਹੀਂ, ਕਹਿੰਦੇ ਡਿਬੇਟ ਰੱਖੀ, ਕਹਿੰਦੇ ਉੱਥੇ ਆਏ ਨਹੀਂ ਕਹਿੰਦੇ।
ਉਹ ਤੇ ਤੁਸੀਂ ਕੋਈ ਵੀ ਦੇਖ ਲਓ, ਜਿਹਨੇ ਪਿੰਡ 'ਚ ਚੋਣ ਲੜਨੀ ਹੈ ਨਾ, ਜੋ ਕੋਈ ਨਵਾਂ ਸਰਪੰਚ ਖੜਾ ਹੋਏਗਾ, ਉਹ ਕਹੇਗਾ ਪਹਿਲੇ ਸਰਪੰਚ ਨੇ ਕੁਝ ਨਹੀਂ ਕੀਤਾ, ਮੈਂ ਤੁਹਾਨੂੰ ਕਰਕੇ ਦਿਖਾਵਾਂਗਾ।
ਹੂੰ
ਅਸੀਂ ਉਹਨੂੰ ਪਿੰਡ 'ਚ ਵੀ ਸਰਪੰਚ ਬਣਾ ਦਿੰਦੇ ਹਾਂ ਨਾ, ਵੀ ਆਪਾਂ ਆਪਾਂ ਉਹਨੂੰ ਸਰਪੰਚ ਬਣਾ ਦਿੰਦੇ ਹਾਂ ਨਾ ਵੀ ਇਹ ਕੀ ਨਵਾਂ ਬਣਿਆ ਮੁੰਡਾ ਕੀ ਕੰਮ ਕਰਕੇ ਦਿਖਾਊਗਾ।
ਇਹ ਟ੍ਰਿਕ ਹੈ, ਟ੍ਰਿਕ ਹੈ, ਇਹ ਟ੍ਰਿਕ ਹੈ।
ਉਹ ਸਰ ਜਿਹੜੀ ਆਪਣੀ ਪਬਲਿਕ ਸੀ, ਇਹਨਾਂ ਨੂੰ ਭੁਲੇਖਾ ਪੈ ਗਿਆ ਵੀ ਇਹ ਪਤਾ ਨਹੀਂ Bhagwant Mann ਕੀ ਕਰ ਦੇਗਾ। ਜਿੱਦਾਂ ਸਟੇਜ ਤੇ ਆਪਣੇ ਚੁਟਕਲੇ ਸੁਣਾ ਜਾਂਦਾ ਸੀ ਨਾ, ਇਹਨਾਂ ਕਿਹਾ ਵੀ ਸ਼ਾਇਦ ਉਹਦਾ ਕੰਮ ਵੀ ਕਰੇਗਾ, ਪਰ ਉਹਦੇ ਚੁਟਕਲੇ ਹੀ ਰਹਿ ਗਏ।
ਹੂੰ ਅੱਛਾ। ਹੂੰ
ਉਹਦੇ ਆਪਣੀਆਂ ਮ- ਮਸ਼ਹੂਰੀਆਂ ਦੇਣ ਲੱਗ ਪੈਂਦਾ।
ਉਹ ਕੱਲ ਕਹਿ ਰਹੇ ਸੀਗੇ ਇੱਥੇ ਹੀ, ਤੁਸੀਂ ਸ਼ਾਇਦ ਭਾਸ਼ਣ ਸੁਣਿਆ ਹੋਵੇ ਜਾਂ ਨਾ ਸੁਣਿਆ ਹੋਵੇ, ਕਹਿੰਦੇ ਮੈਂ ਮੇਰਾ ਕੰਮ ਬਹੁਤ ਵਧੀਆ ਸੀਗਾ, ਕਹਿੰਦੇ ਕਰਨ ਨੂੰ ਮੈਂ ਬੜਾ ਕੁਝ ਕਰ ਲੈਂਦਾ ਕਮੇਡੀ ਦੇ ਵਿੱਚ, ਕਹਿੰਦੇ ਮੈਂ ਕਹਿੰਦੇ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਆਫੀਸਰ ਸੀਗੇ, ਬਣਾਉਣ ਨੂੰ ਤਾਂ ਪੰਡਾਂ ਪੈਸਿਆਂ ਦੀ ਇਕੱਠੀਆਂ ਕਰ ਲੈਂਦੇ, ਕਹਿੰਦੇ ਇਹ ਤਾਂ ਅਸੀਂ ਕਹਿੰਦੇ ਲੋਕਾਂ ਦੇ ਭਵਿੱਖ ਲਈ ਆਏ ਆ, ਲੋਕਾਂ ਦੇ ਵਾਸਤੇ ਆਏ ਆ ਕਹਿੰਦੇ।
ਕੰਮ ਵਧੀਆ ਕਮੇਡੀਆਂ ਕਰਦਾ, ਵਧੀਆ ਕਰਦਾ ਸੀ। ਇਹ ਉਹਦੇ ਸਾਰੇ ਕਹਿੰਦਾ, ਸਾਰੇ ਕਹਿੰਦੇ ਵੀ ਅਸੀਂ ਇਮਾਨਦਾਰੀ ਹਾਂ।
ਹੂੰ
ਸਰ ਜੀ, ਕਮੇਡੀ
ਕੋਈ ਵੀ ਕਹਿੰਦਾ ਕੋਈ ਮੈਂ ਵੀ ਬੇਈਮਾਨ ਹਾਂ?
ਹੂੰ
ਕਮੇਡੀ ਕਰਕੇ ਤਾਂ ਘਰ ਦੀ ਭੱਜ ਗਈ ਉਹ
ਤੁਸੀਂ ਤੁਸੀਂ ਨਹੀਂ, ਇੱਕ ਮਿੰਟ, ਤੁਸੀਂ ਪੱਤਰਕਾਰ ਹੋ, ਤੁਸੀਂ ਇਹ ਚੈਨਲ ਚਲਾ ਰਹੇ ਹੋ ਆਪਣਾ, ਤੁਸੀਂ ਆਪਣੇ ਪੇਟ ਕਰਕੇ ਚਲਾ ਰਹੇ ਹੋ ਨਾ।
ਉਹ ਤਾਂ ਉਹ ਤਾਂ ਕਹਿੰਦੇ ਮੇਰਾ ਕੰਮ। ਹੂੰ ਹੂੰ
ਜਿਹੜਾ ਮੁੱਖ ਮੰਤਰੀ ਬਣਿਆ ਉਹਦਾ ਕੀ ਪੇਟ ਨਹੀਂ ਲੱਗਿਆ ਉਹਨੂੰ?
ਅਸੀਂ ਲੋਕਾਂ ਦੇ ਹੱਕ ਇਹ ਇਹ ਆਵਾਜ਼ ਐਵੇਂ ਜਾਏਗੀ, ਲੋਕਾਂ ਦੇ ਹੱਕ ਸੱਚ ਲਈ ਚਲਾ ਰਹੇ ਹਾਂ ਅਸੀਂ।
ਉਹਦੇ ਬੱਚੇ ਨਹੀਂ ਹੈਗੇ? ਨਹੀਂ ਤੇ ਸੱਚ ਹੀ ਬੋਲ ਰਹੇ, ਅਸੀਂ ਝੂਠ ਥੋੜ੍ਹਾ ਬੋਲ ਰਹੇ ਹਾਂ।
ਹੂੰ
ਹੁਣ ਉਹ ਕਹਿੰਦੇ ਵੀ ਆਪਾਂ ਬੜੀਆਂ ਨੌਕਰੀਆਂ ਦੇ ਦਿੱਤੀਆਂ।
ਹੂੰ
ਤੁਸੀਂ ਕੋਈ ਵੀ ਬੰਦਾ ਪੁੱਛੋ ਜਿਹਨੂੰ ਉਹ- ਉਹਨੇ ਦਿੱਤਾ, ਆਪਣੇ ਜੁਆਇਨਿੰਗ ਲੈਟਰ ਦਿੱਤਾ, ਕੋਈ ਬੰਦਾ ਨੌਕਰੀ ਕਰ ਰਿਹਾ?
ਹੂੰ
ਜੁਆਇਨਿੰਗ ਲੈਟਰ ਤੋਂ ਬਾਅਦ ਕਿਸੇ ਨੂੰ ਕੋਈ
ਚਿੱਠੀ ਆਪਾਂ ਚਿੱਠੀ ਉਹ ਦੇਤੀ
ਮਤਲਬ ਜਿਹੜੇ ਚਾਲੀ ਹਜ਼ਾਰ ਕਹਿ ਰਹੇ ਆ ਮੁੱਖ ਮੰਤਰੀ ਸਾਹਿਬ,
ਬਸ।
ਕੋਈ ਜੁਆਇਨਿੰਗ ਨਹੀਂ।
ਸਾਨੂੰ ਤੇ ਸਾਡੇ ਤੇ ਸਮਰਾਲੇ ਇਲਾਕੇ 'ਚ ਕੋਈ ਨੂੰ ਲੱਭਿਆ ਨਹੀਂ ਕੋਈ ਵੀ ਜਿਹੜੀ Bhagwant Mann ਨੌਕਰੀ ਦਿੱਤੀ ਹੋਵੇ।
ਫਿਰ ਤਾਂ ਤੁਹਾਡੇ ਪਿੰਡ 'ਚ ਕੋਈ ਪੜ੍ਹਿਆ ਲਿਖਿਆ ਨਹੀਂ ਹੋਣਾ ਤਾਂ ਨਹੀਂ ਮਿਲੀ ਨਹੀਂ ਹੋਣੀ।
ਨਹੀਂ, ਅਸੀਂ ਅਨਪੜ੍ਹ ਹਾਂ।
ਉਹ ਤਾਂ ਫਿਰ ਚੀਕ ਚੀਕ ਕੇ ਕਹਿ ਰਹੇ, ਕਹਿੰਦੇ ਚਾਲੀ ਹਜ਼ਾਰ ਨੌਕਰੀ ਦਿੱਤੀ।
ਮੇਰੀ ਗੱਲ ਸੁਣ, ਮੈਂ
ਸਾਡੇ ਬੱਚੇ
You are well well educated ਹੋ ਤੁਸੀਂ।
ਤਿਰਾਸੀ ਦਾ ਮੈਟ੍ਰਿਕ, ਮੈਂ ਤਿਰਾਸੀ ਦਾ ਮੈਟ੍ਰਿਕ ਪਾਸ ਹਾਂ, ਤਿਰਾਸੀ ਦਾ ਮੈਟ੍ਰਿਕ ਪਾਸ ਹਾਂ।
ਹਾਂਜੀ।
ਕੀ ਅਸੀਂ ਇਹ ਬੱਚੇ ਅਨਪੜ੍ਹ ਰੱਖਾਂਗੇ? ਤੁਸੀਂ ਪਹਿਲਾਂ ਇਹ ਦੱਸੋ ਮੈਨੂੰ।
ਉਹ ਤਾਂ ਫਿਰ ਚੀਕ ਚੀਕ ਕੇ ਕਹਿ ਰਹੇ, ਕਹਿੰਦੇ ਅਸੀਂ ਦੇਤੀ ਹੈ ਚਾਲੀ ਹਜ਼ਾਰ।
ਚੀਕਿਆ ਕਹਿਣ ਨੂੰ ਮੈਂ ਉਹਨੂੰ ਚੀਕ ਚੀਕ ਕਹਿ ਜਾਂਦਾ ਵੀ ਮੈਂ ਸਭ ਕੁਝ ਮੈਂ ਹੀ ਕਰ ਰਿਹਾ ਵਾਂ, ਕਰਨਾ ਤਾਂ ਕੋਈ ਹੋਰ ਹੀ ਆ ਨਾ।
ਹੂੰ ਹੂੰ ਹੂੰ
ਬੱਚੇ ਬਾਹਰ ਭੇਜੇ ਤੁਸੀਂ।
ਨਾ ਅਸੀਂ ਪੜ੍ਹਾ ਲਿਖਾ ਕੇ ਬੱਚੇ ਬਾਹਰ ਵੀ ਭੇਜੇ ਨੇ, ਅਸੀਂ ਆਪ ਮੈਂ ਵੀ ਘੁੰਮ ਕੇ ਆਇਆ ਬਾਹਰ ਹੈਂ, ਤੇ ਕੀ ਉਹ Bhagwant Mann ਨੇ ਭੇਜਦਾ ਸਾਨੂੰ?
ਹੂੰ ਹੂੰ
ਇੱਥੇ ਜੇ ਨੌਕਰੀ ਮਿਲਦੀ ਸੀ, ਬੱਚਾ ਕਿਉਂ ਬਾਹਰ ਭੇਜਦੇ?
ਹੂੰ ਮਤਲਬ ਹੈ ਨਹੀਂ ਕੁਝ ਜਿਸ ਤਰੀਕੇ ਨਾਲ ਬਰਿੰਦਰ ਢਿੱਲ।
ਇੱਥੇ ਕਿਉਂ ਰਹਿੰਦੇ ਆ? ਅਸੀਂ ਡਿਗਰੀਆਂ ਕਰਾਤੀਆਂ ਬੱਚਿਆਂ ਨੂੰ, ਡਿਗਰੀਆਂ ਕਰਾਤੀਆਂ, ਇਹ ਵੀ ਨਹੀਂ ਕੋਈ ਪਲੱਸ ਟੂ ਕਰਾਈ, ਡਿਗਰੀਆਂ ਕਰਾਤੀਆਂ, ਪਰ ਉਹਨਾਂ ਨੂੰ ਕੋਈ ਸਰਵਿਸ ਮਿਲਦੀ ਨਹੀਂ।
ਹੂੰ ਹੂੰ ਹੂੰ
ਜਦ ਉਹ ਕਹਿੰਦਾ ਵੀ ਮੈਂ, ਉਹ ਕਹਿੰਦਾ ਮੈਂ ਉੱਥੋਂ ਬਾਹਰੋਂ ਬੰਦੇ ਇੱਥੇ ਮੰਗਾ ਲੈਣੇ ਨੇ, ਕਹਿੰਦਾ ਨਾ ਉਹਦੇ ਅੰਗਰੇਜ਼ ਕੰਮ ਕਰਨਗੇ ਇੱਥੇ ਆ ਕੇ।
ਹੂੰ ਹੂੰ
ਕੋਈ ਆਇਆ ਤਾਂ ਹੈ ਨਹੀਂ ਅੰਗਰੇਜ਼ ਕੰਮ ਕਰਨ ਨੂੰ, ਇੱਥੋਂ ਵਾਲੀ ਰੋਕਦੇ ਪਏ।
ਹੂੰ
ਇਹਨਾਂ ਦੇ ਆਪਣੇ ਬੱਚੇ ਤੇ ਬਾਹਰ ਨੇ।
ਹੂੰ ਫਿਰ ਕਾਂਗਰਸ ਕਰੇਗੀ ਬਦਲਾ ਇੱਕ।
ਉਹ ਆਪਣੀ ਮਸ਼ਹੂਰੀ ਦੇ ਦਿੰਦਾ ਵੀ ਮੇਰੇ ਜਾਣੀ ਕਿ ਮੇਰਾ ਬੱਚਾ ਹੋਣ ਵਾਲਾ ਅੱਗੇ, ਉਹਦੇ ਆਪਣੀ ਮਸ਼ਹੂਰੀ ਕਰ ਰਿਹਾ ਸਰ, ਤੁਹਾਡੀ ਥੋੜਾ ਕਰ ਰਿਹਾ ਜਾਂ ਕਿਸੇ ਹੋਰ ਦੀ ਕਰ ਰਿਹਾ।
ਹੂੰ
ਛੱਬੀ ਜਨਵਰੀ ਨੂੰ ਇਹੀ ਕਹਿ ਗਿਆ ਉਹ ਵੀ
ਉਹ ਦੇਸ਼ ਦੀਆਂ ਪ੍ਰ- ਪ੍ਰਾਪਤੀਆਂ ਨਹੀਂ ਗਿਣਾ ਰਿਹਾ, ਉਹ ਆਦੇ ਪਰਿਵਾਰ ਦੀਆਂ ਗਿਣਾ ਰਹੀਆਂ। ਮੈਂ ਲਿੰਕ ਟਾਈਟ ਨਹੀਂ ਕਰਾਇਆ, ਮੈਂ ਫਲਾਣੇ ਕਰਾਇਆ, ਤ- ਅਹ ਮਤਲਬ ਇੰਨੇ ਮਾਰਚ ਨੂੰ ਆਹ ਕੁਛ ਆ ਕੇ ਕੋਈ ਦੇਸ਼ ਦੀ ਤਾਂ ਮਤਲਬ ਆਪਣੀ ਕੋਈ ਗੱਲ ਕਹਿ ਨਹੀਂ ਰਿਹਾ।
ਉਹ ਉਹ ਵਧੀਆ ਗ- ਵਧੀਆ ਗੱਲ ਨਹੀਂ ਲੱਗੀ ਤੁਹਾਨੂੰ? ਉਹ ਤਾਂ ਕਹਿੰਦੇ ਕਿ ਵੀ ਅਸੀਂ
ਦੇਸ਼ ਦੀ ਜ- ਜਿਵੇਂ ਛੱਬੀ ਜਨਵਰੀ ਨੰਗੀ, ਛੱਬੀ ਜ- ਜ- ਜਨਵਰੀ ਲੰਘੀ ਆ, ਕੋਈ ਤਰੱਕੀ ਦੱਸੇ ਵੀ ਦੇਸ਼ ਨੇ ਆਹ ਤਰੱਕੀ ਕੀਤੀ, ਆਪਣੇ ਸ਼ਹੀਦ ਹੈ, ਆਹ ਕੁਛ ਹੈ। ਉਹ ਤਾਂ ਉਹਨੂੰ ਗੱਲ ਕਰੀ ਨਹੀਂ, ਉਹਦਾ ਆਪਦਾ ਘੋੜਾ ਦਬਲੀ ਗਿਆ ਆਪਦੇ ਪਰਿਵਾਰ ਦਾ ਹੈ। ਉਹਦੇ ਵਿੱਚ ਤਾਂ ਕੋਈ ਸਵਾਦ ਵਾਲੀ ਗੱਲ ਨਹੀਂ ਹੋਈ।
ਉਹ ਉਹ ਤਰੱਕੀ ਵਾਲੀ ਚੰਗੀ ਗੱਲ ਨਹੀਂ ਹੈਗੀ, ਪੰਜਾਬ ਨੂੰ ਜਨਰੇਸ਼ਨ ਮਿਲੇਗੀ, ਪੰਜਾਬ ਦਾ ਭਵਿੱਖ ਸਵਾਰਨਗੇ।
ਨਹੀਂ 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 ਉਹ ਪ- ਨਹੀਂ, ਇਹਦੇ ਘਰ ਦੀਆਂ ਪ੍ਰਾਪਤੀਆਂ ਦੱਸੋ।
ਨਹੀਂ, ਇੱਕ ਮੁੱਖ ਮੰਤਰੀ ਦਾ ਕੰਮ ਨਹੀਂ ਨਾ ਹੈਗਾ।
ਜੇ ਤਾਂ ਮੈਂ ਤੇਰੀ ਭਵਿੱਖ ਬਾਰੇ ਦੱਸਾਂ ਹੁੰਦਾ, ਜੇ ਮੈਂ ਆਪਦੀ ਗੁਣ ਗਾਈ ਜਾਵਾਂ ਆਪਦੀ, ਉਹਦਾ ਕੰਮ ਗਲਤ ਹੁੰਦਾ ਨਾ।
ਹੂੰ ਫਿਰ ਹੁਣ ਕੀ ਕਾਂਗਰਸ ਬਦਲੇਗੀ ਕੁਛ ਆਉਣ ਵਾਲੇ ਟਾਈਮ ਦੇ ਵਿੱਚ? ਉਹ ਤਾਂ ਕਹਿੰਦੇ ਕਾਂਗਰਸ ਰਹਿ ਗਈ, ਕੰਡੇ ਬੀਜ ਗਈ, ਹੁਣ ਅਸੀਂ ਪੱਟ ਰਹੇ ਹਾਂ, ਪਰ ਤੁਸੀਂ ਕਹਿ ਰਹੇ ਹੋ ਕਾਂਗਰਸ ਕਰੇਗੀ ਕੁਛ ਆਉਣ
ਕਰੂਗੀ, ਬਹੁਤ ਕਰੂ। ਕ- ਕ- ਕਾਂਗਰਸ ਨੇ ਬਹੁਤ ਕੁਝ ਕਰਿਆ, ਗਰੀਬਾਂ ਵੀ ਕਰਿਆ, ਸਰਮਾਏਦਾਰਾਂ ਲਈ ਕਰਿਆ, ਵਪਾਰੀ ਵਰਗ ਲਈ ਵੀ ਕਰਿਆ, ਹੁਣ ਵੀ ਕਰੂ।
ਹੂੰ
ਨਵੇਂ ਮੁੰਡਿਆ ਕੰਮ ਕਰਨਗੇ ਸਾਰੇ।
ਰਾ- ਰਾਜੇ ਤੋਂ ਕੀ ਉਮੀਦ ਆ? ਰਾਜਾ ਕਰੇਗਾ ਕੁਛ ਪਾਰਟੀ ਦੇ?
ਚਲੋ ਰਾਜਾ ਆਪਦਾ ਕ- ਕੰਮ ਕਰ ਗਿਆ, ਚੰਗਾ ਕਰ ਗਿਆ ਜਾਂ ਮਾੜਾ ਕਰ ਗਿਆ, ਉਹਨੇ ਆਪਦਾ ਕੰਮ ਕਰਤਾ, ਇਹ ਹੁਣ ਆਪਦਾ ਕਰਨਗੇ ਜੀ, ਵਧੀਆ ਕੰਮ ਕਰਨਗੇ।
ਹੂੰ ਬਾਕੀ ਬਾਕੀ ਪ੍ਰਧਾਨਾਂ ਤੋਂ ਉਮੀਦ ਸੀਗੀ ਜਿਹੜੇ ਪਹਿਲਾਂ ਸੀ, ਭਾਵੇਂ ਕੈਪਟਨ ਸਾਹਿਬ ਰਹੇ, ਉਹਨਾਂ ਨੇ ਤਾਂ ਕਹਿੰਦੇ ਕਿਸੇ ਨੂੰ ਵਿਹੜੇ ਨਹੀਂ ਚੜਨ ਦਿੱਤਾ। ਬਸ ਜਾਖੜ ਸਾਹਿਬ ਰਹੇ, ਸਿੱਧੂ ਸਾਹਿਬ ਰਹੇ,
ਜੇ ਜੀ ਉਹ ਕਰ ਗਏ, ਉਹ ਜਿਆਦਾ ਭਰ ਗਏ ਜੀ।
ਚਲੋ ਜੇ ਵਿਹੜੇ ਚੜਨ ਦਿੱਤਾ ਤਾਂ ਉਹਨਾਂ ਨੇ ਕਿਸੇ ਨੂੰ ਚੱਕ ਕੇ ਅੰਦਰ ਵੀ ਨਹੀਂ ਠੋਕਿਆ,
ਨਜਾਇਜ਼ ਨਹੀਂ ਕੀਤੀ।
ਕੀਤੀ ਕੋਈ ਨਜਾਇਜ਼ ਉਹਨੇ? ਜੋ ਸ਼ਾਂਤੀ ਸੀ ਸ਼ਾਂਤੀ, ਉਹਨੇ ਕਿਹਾ ਦੁਨੀਆ ਨੂੰ ਕਿਹਾ ਖਾਓ ਪੀਓ ਐਸ਼ ਕਰੋ, ਨਜ਼ਾਰਾ ਕਰੋ, ਆਪਣਾ ਕੰਮ ਕਰੋ ਤੇ ਖਾਓ।
ਕਿਸਾਨ ਅੰਦੋਲਨ ਵੇਲੇ ਕੈਪਟਨ ਕਿਵੇਂ ਹੈ ਮਰਜੀ, ਇੱਕ ਪਰਸੈਂਟ ਕਿਸੇ ਨੂੰ ਦੁੱਖ ਨਹੀਂ ਦਿੱਤਾ ਦਿੱਲੀ ਜਾਣ ਨੂੰ, ਇੱਕ ਪਰਸੈਂਟ ਵੀ ਜਾਓ, ਜ- ਕੋਈ ਕਿਸੇ ਨੂੰ ਰੋਕਣਾ ਨਹੀਂ, ਕਿਸੇ ਡੰਡਾ ਨਹੀਂ ਮਾਰਿਆ। ਇਹ ਤਾਂ ਹੁਣ ਹੀ ਦੇਖ ਲਓ, ਆਮ ਆਦਮੀ ਪਾਰਟੀ ਵਾਲੇ ਤਾਂ ਤੜ ਤੜ ਕੁੱਟੀ ਜਾਂਦੇ ਆ, ਨਹੀਂ ਕੁੱਟਦੇ ਤਾਂ ਦੱਸੋ। ਹੁਣ ਤਾਂ ਇਹ ਕਿਸਾਨਾਂ ਦੇ ਉਲਟ ਹੋਇਆ ਪਿਆ, ਕਹਿ ਜਿਹੜੇ ਕਿਸਾਨ ਹੈ ਇਹ ਕਹਿੰਦਾ ਜਗ੍ਹਾ ਭਾਲਦੇ ਆ, ਵਜ੍ਹਾ ਨਹੀਂ ਭਾਲਦੇ ਵੀ ਜਿਨ੍ਹਾਂ ਨੇ ਵੋਟਾਂ ਪਾ ਕੇ ਜਿੱਤਿਆ ਆ।
ਠੀਕ ਹੈ।
ਫਿਰ ਇਹਨੇ ਕਹੇ ਨੌਕਰੀਆਂ ਦੇਵਾਂਗੇ, ਕੁੜੀਆਂ ਨੂੰ ਕੁੱਟੀ ਜਾਂਦੇ ਆ, ਮੁੰਡਿਆਂ ਨੂੰ ਕੁੱਟੀ ਜਾਂਦੇ ਆ। ਗੱਲ ਉਹ ਦੇ ਪਰਚੇ ਦੇ ਪਰਚਾ ਦੇ ਪਰ
ਧਰਨਾ ਧਰ- ਧਰਨਾ ਤਾਂ ਦਿੱਲੀ ਦੇ ਵਿੱਚ ਵੀ ਉਹਨਾਂ ਨੇ ਲਾਇਆ, ਕਹਿੰਦੇ ਲੋਕਤੰਤਰ ਦਾ ਘਾਣ ਕਰਤਾ, ਕਹਿੰਦੇ ਚ- ਧੱਕੇ ਨਾਲ, ਕਹਿੰਦੇ ਮੇਅਰ ਬਣਾ ਕੇ ਚੰਡੀਗੜ੍ਹ ਦਾ, ਉੱਥੇ ਜੰਤਰ ਮੰਤਰ ਤੇ ਜਾ ਕੇ ਤਾਂ ਪ੍ਰੋਟੈਸਟ ਕੀਤਾ ਆਮ ਆਦਮੀ ਪਾਰਟੀ ਨੇ, ਉਹ ਜਾਇਜ਼ ਸੀਗਾ? ਉਹ
ਉਹ ਤਾਂ ਬੀਜੇਪੀ ਨੇ ਕੀਤਾ ਨਾ, ਉਹ ਬੀਜੇਪੀ ਨੇ ਕੀਤਾ, ਏਜੰਟ
ਉਹ ਤਾਂ ਆਪਦੇ ਉਹ ਤਾਂ ਬੀਜੇਪੀ ਦੇ ਏਜੰਟ ਆ ਸਾਰੇ।
ਹੂੰ ਜਾਇਜ਼ ਹੈ ਧਰਨਾ ਉਹਨਾਂ ਦਾ?
ਕੀਤਾ ਉਹਨਾਂ ਨੇ। ਨਹੀਂ, ਉਹ ਤਾਂ ਜਾਇਜ਼ ਹੈ।
ਹੂੰ ਜੀ, ਚਲੋ ਠੀਕ ਹੈ, ਬਹੁਤ ਸ਼ੁਕਰੀਆ।
ਹੂੰ, ਧੰਨਵਾਦ।
ਤਾਂ ਗੱਲਬਾਤ ਕਰ ਰਹੇ ਸੀਗੇ, ਆਪਣੇ ਆਪਣੇ ਵਿਚਾਰ ਦਿੱਤੇ ਨੇ। ਵਰਕਰ ਇੱਥੇ ਬਹੁਤ ਸਾਰੇ ਪਹੁੰਚੇ ਹੋਏ ਨੇ ਦੂਰ ਦਰਾਡੇ ਤੋਂ। ਵਿਚਾਰ ਸਾਂਝੇ ਕਰੋ। ਕੈਂਪ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।